ਹੱਥਾਂ ਬਾਝ ਕਰਾਰਿਆ ਵੈਰੀ ਮਿੱਤ ਨਾ ਹੋਏ। ਵੈਰੀ ਸਿੱਧਾ ਨਹੀਂ ਹੁੰਦਾ ਕਰਾਰੇ ਹੱਥਾਂ ਤੋਂ ਬਿਨਾਂ। ਹੱਥ ਬੰਨ ਮਿੰਨਤਾਂ ਕਰਿਆ ਤੋਂ ਦੁਸ਼ਮਣ ਕਦੇ ਨਹੀਂ ਮੰਨਦਾ। 3 ਸਾਲ ਬਾਅਦ ਜਦੋਂ ਸਾਡਾ ਮੋਰਚਾ ਸਿਖਰਾਂ ਤੇ ਸੀ, ਉਸ ਮੋਰਚੇ ਨੂੰ ਸੰਨ ਲਾਉਣ ਦੀ ਖਾਤਰ, ਉਸ ਮੋਰਚੇ ਨੂੰ ਸੱਟ ਮਾਰਨ ਦੀ ਖਾਤਰ 25 ਤੋਂ ਉੱਪਰ ਸਾਡੇ ਕਿਸਾਨ ਆਗੂਆਂ, ਮਜ਼ਦੂਰ ਆਗੂਆਂ ਤੇ ਇਹਨਾਂ ਨੇ ਮੋਦੀ ਨੂੰ ਮਾਰਨ ਦੀ ਇਰਾਦਾ ਕਤਲ ਦਰਜ ਕੀਤਾ, ਪੁਰਾਣੀ 3 ਸਾਲ ਪੁਰਾਣੀ ਜਿਹੜੀ ਕੇਸ ਸੀਗਾ ਉਹਦੇ ਵਿੱਚ, ਜਦ ਕਿ ਕੋਈ ਲੜਾਈ ਨਹੀਂ ਹੋਈ, ਕੋਈ ਟਕਰਾਅ ਨਹੀਂ ਹੋਇਆ। ਸਾਰਾ ਪੰਜਾਬ ਜਾਣਦਾ ਹੈ ਵੀ ਉਸ ਦਿਨ ਜੋ ਮੋਦੀ ਮੁੜ ਕੇ ਗਿਆ, ਉਹ ਉੱਥੇ ਇਕੱਠ ਨਾ ਹੋਣ ਕਰਕੇ, ਰੈਲੀ ਦੇ ਵਿੱਚ 70,000 ਦੀ ਕੁਰਸੀ ਲਾਈ ਸੀ, ਉਹ ਨਾ ਹੋਣ ਕਰਕੇ ਉਹ ਮੁੜ ਕੇ ਗਿਆ। ਪੰਜਾਬ ਦੇ ਲੋਕ ਜਾਣਦੇ ਆ ਵੀ ਨਸ਼ਾ ਲਾਹੁਣਾ ਕਿਵੇਂ ਹੈ, ਨਸ਼ਾ ਲਾਹੁਣ ਵੀ ਜਾਣਦੇ ਆ। ਕੱਲ 10,000 ਦੇ ਇਕੱਠ ਨੇ ਐਸਐਸਪੀ ਫਿਰੋਜ਼ਪੁਰ ਨੇ ਜਿਹਨੇ ਪਰਚਾ ਦਰਜ ਕੀਤਾ, ਜਿਹਨੇ ਸਿੱਟ ਬਣਾ ਕੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾ ਕੇ ਪਰਚਾ ਦਰਜ ਕੀਤਾ, ਉਹਦਾ 3 ਘੰਟੇ ਹਵਾ ਬੰਦ ਕਰਕੇ 10,000 ਲੋਕਾਂ ਨੇ ਦੱਸਤਾ ਵੀ ਜੇ ਸਾਡੇ ਇੱਕ ਵੀ ਕਿਸੇ ਆਗੂ ਦੀ ਗ੍ਰਿਫਤਾਰੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹ ਬਰੂਦ ਦੇ ਢੇਰ ਨੂੰ ਅੱਗ ਲਾਉਣ ਵਾਲੀ ਗੱਲ ਹੋਊਗੀ। ਲਗਾਤਾਰ 1 ਸਾਲ ਤੋਂ ਮੋਰਚੇ ਦੇ ਵਿੱਚ ਡਟੇ ਤੇ ਪੰਜਾਬ ਪੰਡਾਲ ਦੇ ਵਿੱਚ ਸਜੇ ਮੇਰੇ ਸਾਰੇ ਸਤਿਕਾਰਯੋਗ ਆਗੂਓ, ਸਤਿਕਾਰਯੋਗ ਕਿਸਾਨ ਮਜ਼ਦੂਰ ਭਰਾਵੋ ਤੇ ਭੈਣੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਓ, ਗੱਜ ਕੇ ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਆਪਾਂ ਪ੍ਰੋਗਰਾਮ ਦੇ ਅੰਤਮੇ ਪਲ ਪਲਾਂ ਵੱਲ ਵਧ ਰਹੇ ਆ। ਤੁਸੀਂ ਦੂਰ ਦੂਰ ਤੋਂ ਆਏ ਹੋ। ਮੋਰਚੇ ਦੀ ਤਾਜ਼ਾ ਹਾਲਤ ਕੀ ਹੈ ਆਪਣਾ ਮੋਰਚੇ ਦੀ, ਅੰਦੋਲਨ ਦੀ, ਆਗੂਆਂ ਤੋਂ ਸੁਣਨ ਦੀ ਖਾਤਰ, ਜਾਣਨ ਦੀ ਖਾਤਰ। ਸੋ ਇਸ ਕਰਕੇ ਬੇਨਤੀ ਹੈ, ਪਹਿਲਾਂ ਸਟੇਟ ਸੈਕਟਰੀ ਨੇ ਵੀ ਬੇਨਤੀ ਕੀਤੀ ਹੈ ਵੀ ਥੋੜੇ ਸਮੇਂ ਦਾ ਆਪਣਾ ਪ੍ਰੋਗਰਾਮ ਰਹਿ ਗਿਆ। ਸੋ ਮੈਂ ਇੱਥੇ ਹੀ ਸ਼ੁਰੂ ਕਰੂੰਗਾ ਵੀ ਅੱਜ ਆਪਣੇ ਅੰਦੋਲਨ ਸਾਹਮਣੇ ਸਭ ਤੋਂ ਵੱਡੀਆਂ ਚੁਣੌਤੀਆਂ ਕੀ ਹੈ, ਖਤਰੇ ਕੀ ਹੈ, ਉਹਨਾਂ ਚੁਣੌਤੀਆਂ ਤੇ ਖਤਰਿਆਂ ਦਾ ਟਾਕਰਾ ਕਰਨ ਲਈ ਆਪਣੇ ਦੋਵਾਂ ਫੋਰਮਾਂ ਦੀ ਲੀਡਰਸ਼ਿਪ ਵੱਲੋਂ ਪਲੈਨਿੰਗ ਕੀ ਹੈ, ਰਣਨੀਤੀ ਕੀ ਹੈ। ਭਰਾਵੋ, ਪਹਿਲਾਂ ਤਾਂ ਇਹ ਨੋਟ ਕਰ ਲਓ ਬਈ ਜਿਹੜਾ ਸਾਡਾ ਦੁਸ਼ਮਣ ਹੈ, ਡਾਢਾ ਦੁਸ਼ਮਣ ਹੈ, ਜਿਹਦੇ ਨਾਲ ਸਾਡਾ ਮੱਥਾ ਲੱਗਿਆ ਹੋਇਆ 1 ਸਾਲ ਤੋਂ, ਉਹ ਕੱਲਾ ਡਾਢਾ ਹੀ ਨਹੀਂ, ਤਕੜਾ ਹੀ ਨਹੀਂ, ਕਮੀਨਾ ਵੀ ਹੈ। ਕਮੀਨਗੀ ਦੀ ਹੱਦ ਇਸ ਹੱਦ ਤੱਕ ਹੈ। ਆਪਾਂ ਨੂੰ ਪਰਸੋਂ ਗੱਲਬਾਤ ਲਈ ਮੀਟਿੰਗ ਦਿੱਤੀ ਹੋਈ ਹੈ।
ਦੋਨਾਂ ਫੋਰਮਾਂ ਨੂੰ ਗੱਲਬਾਤ ਲਈ ਜਿਹੜੀਆਂ ਆਪਣੀਆਂ ਮੋਰਚੇ ਦੀਆਂ ਮੰਗਾਂ ਨੇ, 12 ਮੰਗਾਂ ਨੇ, ਉਹਨਾਂ ਦੀ ਖਾਤਰ ਲਿਖਤੀ ਰੂਪ ਦੇ ਵਿੱਚ ਮੀਟਿੰਗ ਦਿੱਤੀ ਹੋਈ ਹੈ। ਇੱਕ ਪਾਸੇ ਜਿਹੜੀਆਂ ਮੰਗਾਂ ਦੇ ਵਿੱਚ ਅਸੀਂ ਕਹਿ ਰਹੇ ਹਾਂ ਸਾਲ ਭਰ ਤੋਂ ਵੀ ਸਭ ਤੋਂ ਪਹਿਲੇ ਨੰਬਰ ਦੀ ਮੰਗ ਐਮਐਸਪੀ ਦੀ ਗਾਰੰਟੀ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਤੇ ਕਿਸਾਨਾਂ ਮਜ਼ਦੂਰਾਂ ਦੇ ਕਰਜ਼ਾ ਮਾਫੀ, ਦੋਨੇ ਮੰਗਾਂ ਅਸੀਂ ਉਹਦੇ ਤਰਤੀਬ ਦੇ ਵਿੱਚ ਮੂਹਰੇ ਰੱਖੀਆਂ ਹੋਈਆਂ ਨੇ। ਮੂਹਰੇ ਰੱਖਣ ਦਾ ਭਾਵ ਇਹੀ ਹੈ ਵੀ ਜੇ ਕੱਲ ਨੂੰ ਕੋਈ ਸਰਕਾਰ ਨਾਲ ਗੱਲਬਾਤ ਦੇ ਦੌਰਾਨ ਕੋਈ ਛੱਡ ਛਡਾਈ ਕਰਨੀ ਪੈਂਦੀ ਹੈ ਤਾਂ ਘੱਟੋ ਘੱਟ ਇਹ ਮੰਗਾਂ ਕਦਾਚਿਤ ਨਾ ਛੱਡੀਆਂ ਜਾਣ। ਡੱਲੇਵਾਲ ਸਾਹਿਬ ਦਾ ਵਰਤ 79ਵੇਂ ਦਿਨ ਚ ਪਹੁੰਚ ਗਿਆ, ਉਹਨਾਂ ਦੀ ਵੀ ਇਹੀ ਹੈਗੀ ਆ ਵੀ ਮਰਨ ਵਰਤ ਮੰਗਾਂ ਮਨਾਉਣ ਤੱਕ, ਖਾਸ ਕਰਕੇ ਜਿਹੜੀ ਐਮਐਸਪੀ ਦੀ ਗਾਰੰਟੀ ਕਾਨੂੰਨ ਦੀ ਮੰਗ ਹੈ, ਬਹੁਤ ਰੌਲਾ ਪੈ ਰਿਹਾ ਜੀ ਮਾੜਾ, ਉਸ ਤੱਕ ਹੈ। ਪਰ ਦੂਜੇ ਪਾਸੇ ਮੈਂ ਕਮੀਨਾ ਕਿਉਂ ਕਿਹਾ ਸਾਡੇ ਦੁਸ਼ਮਣ ਨੂੰ? ਕੱਲ ਕੇ ਪਰਸੋਂ ਜਿਹੜਾ ਕੇਂਦਰ ਦਾ ਖੇਤੀਬਾੜੀ ਮੰਤਰੀ ਹੈ ਸ਼ਿਵਰਾਜ ਚੌਹਾਨ ਹੈ, ਉਹਨੇ ਪੱਤਰਕਾਰਾਂ ਨੂੰ ਸੰਬੋਧਨ ਹੁੰਦਿਆਂ ਕਿਹਾ, ਪੱਤਰਕਾਰਾਂ ਨੇ ਸਵਾਲ ਪੁੱਛਿਆ ਉਹਨੂੰ, ਐਮਐਸਪੀ ਦੀ ਗਾਰੰਟੀ ਕਾਨੂੰਨ ਦਾ ਜੋ ਕਿਸਾਨਾਂ ਦਾ ਮੁੱਦਾ, ਕਰਜ਼ਾ ਮਾਫੀ ਦਾ ਜੋ ਕਿਸਾਨਾਂ ਦਾ ਮੁੱਦਾ ਹੈ, ਇਹਦੇ ਬਾਰੇ ਤੁਹਾਡੀ ਸਰਕਾਰ ਦੀ ਨੀਤੀ ਕੀ ਹੈ, ਪਾਲਿਸੀ ਕੀ ਹੈ? ਤਾਂ ਉਹਨੇ ਇੰਨੀ ਸ਼ਰਮ ਵੀ ਨਹੀਂ ਮੰਨੀ ਸ਼ਿਵਰਾਜ ਚੌਹਾਨ ਨੇ, ਮੈਂ ਸਟੇਜ ਤੋਂ ਕਹਿਣਾ ਹਜ਼ਾਰਾਂ ਲੋਕਾਂ ਦੇ ਇਕੱਠ 'ਚ ਵੀ ਭਾਈ ਸਾਡੀ 14 ਤਰੀਕ ਨੂੰ ਮੀਟਿੰਗ ਹੋ ਰਹੀ ਹੈ, ਉੱਥੇ ਇਹ ਮੁੱਦੇ ਵਿਚਾਰੇ ਜਾਣਗੇ। ਇਹ ਨਹੀਂ ਕਿਹਾ ਉਹਨੇ, ਉਹਨੇ ਬੜੀ ਬੇਸ਼ਰਮੀ ਨਾਲ ਕਿਹਾ ਵੀ ਸਾਡਾ ਐਮਐਸਪੀ ਗਾਰੰਟੀ ਕਾਨੂੰਨ ਦਾ, ਕਰਜ਼ਾ ਮਾਫੀ ਦਾ ਸਾਡਾ ਕੋਈ ਮੁੱਦਾ ਨਹੀਂ। ਇਹ ਉਹਨੇ ਪੱਤਰਕਾਰਾਂ ਦੇ ਜਵਾਬ 'ਚ ਕਹੀ ਹੈ ਗੱਲ। ਦੂਜੇ ਪਾਸੇ ਜਿਹੜਾ ਨਵਾਂ ਬਜਟ ਆਇਆ ਕੇਂਦਰ ਸਰਕਾਰ ਦਾ, 1 ਫਰਵਰੀ ਨੂੰ ਬਜਟ ਪੇਸ਼ ਕੀਤਾ ਪਾਰਲੀਮੈਂਟ ਦੇ ਵਿੱਚ, ਉਹਦੇ ਵਿੱਚ ਤੁਸੀਂ ਸਾਰਾ ਪੜ੍ਹ ਲਓ, ਕਿਸਾਨਾਂ ਦੀ ਖਾਤਰ ਕਰਜ਼ਾ ਤਾਂ ਜ਼ਰੂਰ ਵਧਾਇਆ ਵੀ ਜਿਹੜੀ ਤੁਹਾਡੀ ਲਿਮਟ ਹੈ, ਜਿੰਨਾ ਕਿੱਲੇ ਮਗਰ ਪਹਿਲਾਂ ਮਿਲਦਾ ਸੀ ਓਨਾ ਡੂਢਾ ਮਿਲ ਜੂਗਾ ਕਰਜ਼ਾ, ਪਰ ਇੱਕ ਵੀ ਸ਼ਬਦ ਤੁਸੀਂ ਐਮਐਸਪੀ ਦੀ ਗਾਰੰਟੀ ਕਾਨੂੰਨ ਰਾਹੀਂ ਕਿਸਾਨਾਂ ਦਾ ਮਸਲਾ ਹੱਲ ਹੁੰਦਾ, ਉਹ ਇੱਕ ਵੀ ਸ਼ਬਦ ਐਮਐਸਪੀ ਦੀ ਗਾਰੰਟੀ ਕਾਨੂੰਨ ਦਾ ਸਾਰੇ ਬਜਟ ਵਾਲੇ ਵੱਡੇ ਪਲੰਦੇ ਦੇ ਵਿੱਚ ਨਹੀਂ ਲੱਭਦਾ। ਸੋ ਭਰਾਵੋ, ਇਹਨਾਂ ਗੱਲਾਂ ਤੋਂ ਲੱਗਦਾ ਵੀ ਸਾਨੂੰ ਵੱਡੀ ਤਾਕਤ ਦੀ ਲੋੜ ਹੈ, ਜੇ ਵੱਡੇ ਜ਼ੋਰ ਦੀ ਲੋੜ ਹੈ। ਅਸੀਂ ਸਾਲ ਭਰ ਜੋ ਜਦੋਜਹਿਦ ਕੀਤੀ ਹੈ, ਇਹਦੇ ਐ ਨਹੀਂ ਵੀ ਇਹਦੀਆਂ ਪ੍ਰਾਪਤੀਆਂ ਨਹੀਂ, ਬਹੁਤ ਵੱਡੀਆਂ ਪ੍ਰਾਪਤੀਆਂ ਨੇ। ਅਸੀਂ ਲੱਖਾਂ ਲੋਕਾਂ ਤੱਕ, ਸਾਰੇ ਦੇਸ਼ ਦੇ ਕਿਸਾਨਾਂ ਤੱਕ ਇਹ ਮੁੱਦਾ ਲੈ ਗਏ ਵੀ ਕਿਸਾਨਾਂ ਦੀ ਬਿਮਾਰੀ ਹੈ ਜਿਹੜੀ, ਕਿਸਾਨਾਂ ਦੀਆਂ ਖੁਦਕਸ਼ੀਆਂ ਨੇ, ਕਿਸਾਨਾਂ ਦੇ ਕਰਜ਼ੇ 'ਚ ਜਿਹੜੇ ਗਲ ਗਲ ਤੱਕ ਫਸੇ ਆ, ਇਹ ਐਮਐਸਪੀ ਦੀ ਗਰੰਟੀ ਤੋਂ ਬਿਨਾਂ ਇਸ ਬਿਮਾਰੀ ਦਾ, ਇਹ ਜਮਾਂਦਰੂ ਬਿਮਾਰੀ ਹੈ ਜਿਹੜੀ, ਇਹਦਾ ਇਲਾਜ ਨਹੀਂ ਹੋਣਾ। ਇਹ ਅਸੀਂ ਲੈ ਗਏ ਆ ਲੱਖਾਂ ਲੋਕਾਂ ਤੱਕ ਤੇ ਲੱਖਾਂ ਲੋਕਾਂ ਦਾ ਸਮਰਥਨ ਜਿੱਤ ਲਿਆ। 30 ਤਰੀਕ ਦੇ ਪੰਜਾਬ ਦੇ ਬੰਦ ਦੇ ਸੱਦੇ 'ਚ ਅਸੀਂ ਉਹ ਸਮਰਥਨ ਲੈ ਲਿਆ, ਸਾਡੀ ਪ੍ਰਾਪਤੀ ਹੈ। ਪਰ ਸਾਨੂੰ ਇੱਥੇ ਹੀ ਸੰਤੁਸ਼ਟ ਨਹੀਂ ਹੋ ਜਾਣਾ ਚਾਹੀਦਾ। ਹਜੇ ਹੋਰ ਵੱਡੇ ਏਕੇ ਦੀ, ਹੋਰ ਵੱਡੀ ਤਿਆਰੀ ਦੀ ਲੋੜ ਹੈ, ਅਜੇ ਗੰਭੀਰਤਾ ਨਾਲ ਤਿਆਰੀਆਂ ਕਰਨ ਦੀ ਲੋੜ ਹੈ। ਜਿੱਤਾਂਗੇ ਅਸੀਂ ਅਖੀਰ ਤੇ, ਇਹ ਜਿਹੜਾ ਕਮੀਨਾ ਦੁਸ਼ਮਣਾਂ ਨੂੰ ਝੁਕਾਵਾਂਗੇ। ਪਰ ਸਾਡਾ ਪੰਜਾਬ ਦਾ ਇਤਿਹਾਸ ਕਹਿੰਦਾ, ਹੱਥਾਂ ਬਾਝ ਕਰਾਰਿਆ ਬੈਰੀ ਮਿੱਤ ਨਾ ਹੋਏ। ਬੈਰੀ ਸਿੱਧਾ ਨਹੀਂ ਹੁੰਦਾ ਕਰਾਰੇ ਹੱਥਾਂ ਤੋਂ ਬਿਨਾਂ। ਹੱਥ ਬੰਨ ਮਿੰਨਤਾਂ ਕਰਿਆ ਤੋਂ ਦੁਸ਼ਮਣ ਕਦੇ ਨਹੀਂ ਮੰਨਦਾ। ਜਿੰਨਾ ਅਸੀਂ ਮਿੰਨਤਾਂ ਹੱਥ ਬੰਨਾਂਗੇ, ਮਿੰਨਤਾਂ ਕਰਾਂਗੇ, ਪੰਜਾਬ ਦਾ ਇਤਿਹਾਸ ਕਹਿੰਦਾ ਦੁਸ਼ਮਣ ਓਨਾ ਸਖਤ ਹੁੰਦਾ ਹੈ। ਸੋ ਇਹ ਕਰਾਰੇ ਹੱਥਾਂ ਨਾਲ ਹੀ ਲੜਨ ਦੀ ਲੋੜ ਹੈ। ਸੋ ਇਹਦੇ ਵਿੱਚ ਜਿਹੜੀ ਅਗਲੀ ਕਮੀਨੀ ਚਾਲ ਚੱਲੀ ਹੈ, ਪਹਿਲਾਂ ਆਪਣਾ ਨੌਜਵਾਨ ਆਗੂ ਭਾਨਾ ਸਿੱਧੂ ਵੀ ਦੱਸ ਕੇ ਗਿਆ ਵੀ ਬਿਲਕੁਲ ਉਸ ਟਾਈਮ ਤੇ ਜਦੋਂ ਸਾਡਾ ਨਵੰਬਰ ਦੇ ਮਹੀਨੇ ਤੋਂ ਬਾਅਦ ਸਾਡਾ ਮੋਰਚਾ ਸਿਖਰਾਂ ਨੂੰ ਛੂਹਣ ਲੱਗ ਗਿਆ, ਜਿਹੜਾ ਕਹਿੰਦੇ ਸੀਗੇ ਵੀ ਖਾਲੀ ਹੋ ਗਿਆ ਮੋਰਚਾ, ਲੱਖਾਂ ਦਾ ਸਮਰਥਨ ਮਿਲਣ ਲੱਗ ਗਿਆ, ਬਿਲਕੁਲ ਉਸ ਮੌਕੇ ਤੇ ਇਹਨਾਂ ਨੇ 3 ਸਾਲ ਪੁਰਾਣਾ ਕੇਸ ਮੋਦੀ ਦੀ ਫੇਰੀ ਨਾਲ ਜੁੜਿਆ ਹੋਇਆ 2022 ਵਾਲਾ, ਜਿਹੜਾ ਕਿ ਸਿੰਪਲ ਕੇਸ ਸੀਗਾ ਆਵਾਜਾਈ ਰੋਕਣ ਦਾ 293 83 ਧਾਰਾ ਦੇ ਤਹਿਤ, 3 ਸਾਲ ਬਾਅਦ ਜਦੋਂ ਸਾਡਾ ਮੋਰਚਾ ਸਿਖਰਾਂ ਤੇ ਸੀ, ਉਸ ਮੋਰਚੇ ਨੂੰ ਸੰਨ ਲਾਉਣ ਦੀ ਖਾਤਰ, ਉਸ ਮੋਰਚੇ ਨੂੰ ਸੱਟ ਮਾਰਨ ਦੀ ਖਾਤਰ 25 ਤੋਂ ਉੱਪਰ ਸਾਡੇ ਕਿਸਾਨ ਆਗੂਆਂ, ਮਜ਼ਦੂਰ ਆਗੂਆਂ ਤੇ ਇਹਨਾਂ ਨੇ ਮੋਦੀ ਨੂੰ ਮਾਰਨ ਦੀ ਇਰਾਦਾ ਕਤਲ ਦਰਜ ਕੀਤਾ, ਪੁਰਾਣੀ 3 ਸਾਲ ਪੁਰਾਣੀ ਜਿਹੜੀ ਕੇਸ ਸੀਗਾ ਉਹਦੇ ਵਿੱਚ, ਜਦ ਕਿ ਕੋਈ ਲੜਾਈ ਨਹੀਂ ਹੋਈ, ਕੋਈ ਟਕਰਾਅ ਨਹੀਂ ਹੋਇਆ। ਸਾਰਾ ਪੰਜਾਬ ਜਾਣਦਾ ਹੈ ਵੀ ਉਸ ਦਿਨ ਜੋ ਮੋਦੀ ਮੁੜ ਕੇ ਗਿਆ, ਉਹ ਉੱਥੇ ਇਕੱਠ ਨਾ ਹੋਣ ਕਰਕੇ, ਰੈਲੀ ਦੇ ਵਿੱਚ 70,000 ਦੀ ਕੁਰਸੀ ਲਾਈ ਸੀ, ਉਹ ਨਾ ਹੋਣ ਕਰਕੇ ਉਹ ਮੁੜ ਕੇ ਗਿਆ। ਕਿਸੇ ਕਿਸਾਨ ਨੇ ਉਹਨੂੰ ਨਾ ਕਿਸੇ ਦਾ ਰੋਕਣ ਦਾ ਪ੍ਰੋਗਰਾਮ ਸੀ, ਨਾ ਕਿਸੇ ਨੂੰ ਪਤਾ ਸੀਗਾ ਵੀ ਉਹ ਸੜਕ ਰਾਹੀਂ ਆਊਗਾ। ਸੋ ਉਹ ਕੇਸ ਪਾਇਆ ਝੂਠਾ ਤਾਂ ਕਿ ਜਿਹੜੇ ਉਹ ਆਗੂ ਆ ਉਹ ਡਰ ਕੇ ਚੱਲਣ, ਉਹਨਾਂ ਦੇ ਉੱਤੇ ਤਲਵਾਰ ਲਮਕਦੀ ਰਹੇ ਵੀ ਖਬਰਾਂ ਕਿਹੜੇ ਵੇਲੇ ਫੜੇ ਜਾਵਾਂਗੇ। ਉਹ ਪਿੰਡਾਂ 'ਚ ਤਿਆਰੀ ਨਾ ਕਰ ਸਕਣ, ਉਹ ਲਾਮਬੰਦੀ ਨਾ ਕਰ ਸਕਣ, ਉਹ ਇਹਨਾਂ ਬਾਰਡਰਾਂ ਤੇ ਕਿਸਾਨਾਂ ਨੂੰ ਲੈ ਕੇ ਨਾ ਆ ਸਕਣ।
ਇਸ ਮਕਸਦ ਦੀ ਖਾਤਰ ਉਹਨਾਂ ਦੇ ਉੱਤੇ ਤਲਵਾਰ ਲਮਕਾਈ ਹੈ। ਸਭ ਨੂੰ ਪਤਾ ਵੀ ਜਿਹੜਾ ਮੋਦੀ ਨੂੰ ਮਾਰਨ ਦਾ ਇਰਾਦਾ, ਕਤਲ ਦੇ ਕੇਸ ਦੇ ਵਿੱਚ ਜੇ ਕਿਸੇ ਦੀ ਗ੍ਰਿਫਤਾਰੀ ਹੋ ਗਈ ਤਾਂ ਉਹ ਜ਼ਮਾਨਤ ਨਹੀਂ ਹੋਣੀ ਛੇਤੀ ਕੀਤੇ। ਇਸ ਕਰਕੇ ਇਹਨਾਂ ਦਾ ਮਨਸਾ ਵੀ ਡਰਾ ਕੇ ਰੱਖੋ ਆਗੂਆਂ ਨੂੰ, ਖੁੱਲ੍ਹ ਕੇ ਪ੍ਰਚਾਰ ਨਾ ਕਰ ਸਕਣ। ਪਰ ਪੰਜਾਬ ਦਾ ਜਿਹੜਾ ਇਤਿਹਾਸ ਹੈ, ਉਹ ਜਾਣਦਾ ਵੀ ਇਹਨਾਂ ਦਾ ਜਿਹੜਾ ਹਾਕਮਾਂ ਦਾ ਨਸ਼ਾ ਹੈ, ਜਿਹੜਾ ਇਹਨਾਂ ਨੂੰ ਸੱਤਾ ਦਾ ਨਸ਼ਾ ਚੜਿਆ ਹੋਇਆ ਕੇਂਦਰੀ ਹਾਕਮਾਂ ਨੂੰ, ਪੰਜਾਬ ਦੇ ਲੋਕ ਜਾਣਦੇ ਆ ਵੀ ਨਸ਼ਾ ਲਾਹੁਣਾ ਕਿਵੇਂ ਹੈ, ਨਸ਼ਾ ਲਾਹੁਣ ਵੀ ਜਾਣਦੇ ਆ। ਕੱਲ 10,000 ਦੇ ਇਕੱਠ ਨੇ ਐਸਐਸਪੀ ਫਿਰੋਜ਼ਪੁਰ ਨੇ ਜਿਹਨੇ ਪਰਚਾ ਦਰਜ ਕੀਤਾ, ਜਿਹਨੇ ਸਿੱਟ ਬਣਾ ਕੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾ ਕੇ ਪਰਚਾ ਦਰਜ ਕੀਤਾ, ਉਹਦਾ 3 ਘੰਟੇ ਹਵਾ ਬੰਦ ਕਰਕੇ 10,000 ਲੋਕਾਂ ਨੇ ਦੱਸਤਾ ਵੀ ਜੇ ਸਾਡੇ ਇੱਕ ਵੀ ਕਿਸੇ ਆਗੂ ਦੀ ਗ੍ਰਿਫਤਾਰੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹ ਬਰੂਦ ਦੇ ਢੇਰ ਨੂੰ ਅੱਗ ਲਾਉਣ ਵਾਲੀ ਗੱਲ ਹੋਊਗੀ। ਉਹਨਾਂ ਨੂੰ ਵਾਰਨਿੰਗ ਦੇ ਕੇ ਆਂਦੀ ਹੈ ਗੱਲ, ਇਹ ਕੰਧ ਤੇ ਲਿਖਿਆ ਪੜ੍ਹਨਗੇ। ਸੋ ਭਰਾਵੋ, ਇਹ ਸਾਰੀਆਂ ਚਾਲਾਂ ਨੇ ਜਿਹੜੀਆਂ ਸਾਡੇ ਦੁਸ਼ਮਣ ਦੀਆਂ, ਇਹਨਾਂ ਨੂੰ ਫੇਲ ਕਰਨ ਦੀ ਖਾਤਰ ਬਹੁਤ ਹੀ ਸੰਜੀਦਾ ਹੋਣਾ ਪਊ, ਬਹੁਤ ਹੀ ਗੰਭੀਰ ਹੋਣਾ ਪਊ। ਕੱਲੀ ਕੱਲੀ ਸਾਡੇ ਬੰਦੇ ਨੂੰ ਜੋੜਨ ਦੀ ਖਾਤਰ, ਕੱਲੀ ਕੱਲੀ ਧਿਰ ਨੂੰ ਜੋੜਨ ਦੀ ਖਾਤਰ, ਸਾਡਾ ਘੇਰਾ ਵਿਸ਼ਾਲ ਕਰਨ ਦੀ ਖਾਤਰ ਸਾਨੂੰ ਆਪਣੀਆਂ ਕੋਸ਼ਿਸ਼ਾਂ ਨੂੰ ਜ਼ਰਬ ਦੇਣੀ ਪਊਗੀ। ਸੋ ਇਹੀ ਅੱਜ ਦਾ ਜਿਹੜਾ ਇਕੱਠ ਹੈ ਆਪਣੇ ਸਾਲਗਿਰਾਹ ਉੱਤੇ, ਅੱਜ ਦੇ ਇਕੱਠ ਦਾ ਇਹੀ ਸੁਨੇਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਸੰਭਾਵਨਾਵਾਂ ਬਹੁਤ ਹੈ, ਇਸ ਅੰਦੋਲਨ ਨੂੰ ਸਿਖਰਾਂ ਤੇ ਪਹੁੰਚਾਉਣ ਦੀ ਖਾਤਰ, ਜਿੱਤ ਤੱਕ ਪਹੁੰਚਾਉਣ ਦੀ ਖਾਤਰ, ਉੱਥੇ ਖਤਰੇ ਚੁਣੌਤੀਆਂ ਵੀ ਬਹੁਤ ਹੈ। ਖਤਰੇ ਚੁਣੌਤੀਆਂ ਦਾ ਸਾਹਮਣਾ ਕਰਦੇ ਹੋਏ, ਸੰਭਾਵਨਾਵਾਂ ਨੂੰ ਆਪਣੇ ਪੱਖ 'ਚ ਵਰਤਦੇ ਹੋਏ ਲੀਡਰਸ਼ਿਪ ਦੀ ਪਲੈਨਿੰਗ ਹੈ, ਰਣਨੀਤੀ ਹੈ ਵੀ ਅੱਗੇ ਵਧਾਂਗੇ। ਜਿਵੇਂ ਪਹਿਲਾਂ ਡਟ ਕੇ ਅਗਵਾਈ ਕੀਤੀ ਹੈ ਸਾਲ ਤੋਂ, ਉਵੇਂ ਡਟ ਕੇ ਮੋਰਚਾ ਓਨਾ ਚਿਰ ਜਾਰੀ ਰਹੂਗਾ ਜਿੰਨਾ ਚਿਰ ਤੱਕ ਐਮਐਸਪੀ ਦੀ ਗਰੰਟੀ ਕਾਨੂੰਨ ਤੇ ਹਾਂ ਨਹੀਂ ਹੁੰਦੀ, ਐਮਐਸਪੀ ਦਾ ਗਰੰਟੀ ਕਾਨੂੰਨ ਬਣਦਾ ਨਹੀਂ, ਮੋਰਚਾ ਓਨਾ ਤੱਕ ਜਾਰੀ ਰਹੂਗਾ। ਅੱਜ ਦਾ ਸੰਦੇਸ਼ ਇਹੀ ਹੈ। ਸਭ ਦੇ ਸਾਰੇ ਭਰਾਵਾਂ ਦਾ ਧੰਨਵਾਦ, ਭੈਣਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।